ਰਹੇ ਹੋ ਭਾਰਗੋ ਕੈਂਪ ਦੇ ਲੋਕਾਂ ਵੱਲੋਂ ਕਿੱਦਾਂ ਉਹਨਾਂ ਦਾ ਕਿਹੜਾ welcome ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਆਮ ਆਦਮੀ ਪਾਰਟੀ ਦੇ ਵਰਕ ਵਰਕਰਾਂ ਵੱਲੋਂ ਕਿਹੜਾ ਜਸ਼ਨ ਮਨਾਇਆ ਜਾ ਰਿਹਾ। ਹੁਣ ਦੱਸਿਆ ਜਾ ਰਿਹਾ ਪਹਿਲੇ Mohinder Bhagat ਜੋ ਸਰਟੀਫਿਕੇਟ ਲੈ ਕੇ ਹੁਣ ਜੋ ਹੈ ਕਬੀਰ ਮੰਦਿਰ 'ਚ ਜਾ ਕੇ ਕਬੀਰ ਮਹਾਰਾਜ ਜੀ ਦਾ ਆਸ਼ੀਰਵਾਦ ਲਿੱਤਾ ਜਾਏਗਾ। ਤੁਸੀਂ ਦੇਖ ਰਹੇ ਹੋ ਜੋ ਹੈ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜੋ Mohinder Bhagat ਵੱਡੀ ਮਾਤਰਾ ਦੇ ਵਿੱਚ ਜਿੱਤ ਜਿਹੜੀ ਆ ਉਹਨਾਂ ਨੂੰ ਮਿਲੀ ਹੈ। ਆਮ ਆਦਮੀ ਪਾਰਟੀ ਦੇ ਵੈਸਟ ਹਲਕੇ ਦੇ ਲੋਕਾਂ ਨੇ ਜੋ ਉਹਨਾਂ ਨੂੰ ਵੱਡਾ ਕਿਹੜੀ ਜਿੱਤ ਦਿੱਤੀ ਹੈ। ਤੁਸੀਂ ਦੇਖ ਰਹੇ ਹੋ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਜਸ਼ਨ ਮਨਾਏ ਜਾ ਰਹੇ ਨੇ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਰੋਡ ਸ਼ੋਅ ਕੱਢਿਆ ਜਾ ਰਿਹਾ ਜਿੱਤਣ ਤੋਂ ਬਾਅਦ। ਤੁਸੀਂ ਉਹਨਾਂ ਦੇ ਵਰਕਰ ਦੇਖ ਰਹੇ ਹੋ, ਕੈਬਨਿਟ ਮੰਤਰੀ ਅਮਨ ਅਰੋੜਾ ਜੀ ਤੇ Mohinder Bhagat ਜੋ ਐਮਐਲਏ ਵੈਸਟ ਦੇ ਉਹਨਾਂ ਦੇ ਬੇਟੇ, ਤੁਸੀਂ ਦੇਖ ਰਹੇ ਹੋ ਤਸਵੀਰਾਂ ਵਿੱਚ ਦੋ ਇੱਕੋ ਗੱਡੀ ਦੇ ਵਿੱਚ ਦੋਨੋਂ ਬੇਟੇ ਨਜ਼ਰ ਆਉਂਦੇ ਪਏ। ਤੁਸੀਂ ਦੇਖ ਰਹੇ ਹੋ ਇੱਕੋ ਗੱਡੀ ਦੇ ਵਿੱਚ ਦੋਨੋਂ ਭਰਾ ਅੱਜ ਇਕੱਠੇ ਨਜ਼ਰ ਆ ਰਹੇ ਨੇ। ਤੁਸੀਂ ਜਿੱਤਣ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਤਸਵੀਰਾਂ, Mohinder Bhagat ਲੋਕ ਉਹਨਾਂ ਦਾ welcome ਕਰ ਰਹੇ ਨੇ, ਸਵਾਗਤਮ ਕਰ ਰਹੇ ਨੇ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਉਹਨਾਂ ਦਾ ਸਵਾਗਤਮ, ਉਹਨਾਂ ਨੂੰ ਲੋਈਆਂ ਪਾ ਕੇ ਜੋ ਉਹਨਾਂ ਦਾ ਸਵਾਗਤਮ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਮਹਿੰਦਰ ਕੈਬਨਿਟ ਮੰਤਰੀ ਅਮਨ ਅਰੋੜਾ ਜੀ, ਉਹਨਾਂ ਨਾਲ ਵਿਧਾਇਕ ਵੈਸਟ ਹਲਕੇ ਦੇ Mohinder Bhagat, ਰਮਨ ਅਰੋੜਾ, ਪਵਨ ਕੁਮਾਰ ਟੀਨੂ ਜੋ ਹੈ ਨਕੋਦਰ ਤੋਂ ਵਿਧਾਇਕ, ਉਹ ਇੱਥੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ। ਇਸ ਤੋਂ ਬਾਅਦ ਰੋਡ ਸ਼ੋਅ ਤੋਂ ਬਾਅਦ ਜੋ ਹੈ ਕਬੀਰ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਲਈ ਇੱਥੇ ਪਹੁੰਚ ਰਹੇ ਨੇ। ਵੱਡੀ ਮਾਤਰਾ ਦੇ ਵਿੱਚ ਕਿਹੜਾ ਰੋਡ ਸ਼ੋਅ ਹੈ, ਵੱਡੀ ਮਾਤਰਾ ਦੇ ਵਿੱਚ ਰੋਡ ਸ਼ੋਅ ਕਿਹੜਾ ਕੱਢਿਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਵੱਡੀ ਮਾਤਰਾ ਦੇ ਵਿੱਚ ਕਿਹੜੀ ਜਿੱਤ ਆਮ ਆਦਮੀ ਪਾਰਟੀ ਨੂੰ ਮਿਲੀ ਹੈ। ਦੱਸਿਆ ਜਾ ਰਿਹਾ ਸੈਂਤੀ ਹਜ਼ਾਰ ਦੇ ਕਰੀਬ ਕਿਹੜੀ ਹੈ ਵੋਟ ਜਿੱਤ ਮਿਲੀ ਹੈ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਇਸ ਬਾਰੇ ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਰਹੇ ਹੋ ਇਹ ਜੋ ਉਹਨਾਂ ਦੇ ਨਾਲ ਅਮਨ ਅਰੋੜਾ ਵਿਧਾਇਕ ਜੋ ਕੈਬਨਿਟ ਮੰਤਰੀ ਹੈ ਤੇ ਉਹਨਾਂ ਦਾ Mohinder Bhagat ਜੋ ਹੈ ਲੋਕ ਐਮਐਲਏ ਸੈਂਟਰ ਤੋਂ ਅਮਨ ਅਰੋੜਾ ਤੇ ਨਕੋਦਰ ਦੇ ਵਿਧਾਇਕ ਤੇ ਹੋਰ ਵੀ ਕਿਹੜੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਲੋਕਾਂ ਦਾ, ਭਾਰਗੋ ਕੈਂਪ ਦੇ ਲੋਕਾਂ ਵੱਲੋਂ ਉਹਨਾਂ ਦਾ welcome ਕੀਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਜਲੰਧਰ ਦੀਆਂ ਦਿਖਾ ਰਿਹਾ। ਜਲੰਧਰ ਦੀ ਜਿਮਨੀ ਚੋਣ ਆਮ ਆਦਮੀ ਪਾਰਟੀ ਦੀ ਕਿਹੜੀ ਸੀਟ ਹੈ ਉਹ ਝੋਲੀ 'ਚ ਪੈ ਚੁੱਕੀ ਹੈ। ਦੇਖ ਰਹੇ ਹੋ ਆਮ ਆਦਮੀ ਪਾਰਟੀ ਦੇ ਕਿਹੜੀ ਜਿੱਤ ਜਲੰਧਰ ਦੀ ਜਿਮਨੀ ਚੋਣ ਦੀ ਹੋਈ ਹੈ ਤੇ ਤੁਸੀਂ ਦੇਖ ਰਹੇ ਹੋ ਰੋਡ ਸ਼ੋਅ ਕੱਢਿਆ ਜਾ ਰਿਹਾ। Mohinder Bhagat ਜੋ ਹੈ ਭਾਰਗੋ ਕੈਂਪ ਦੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ, ਹੁਣ ਕਬੀਰ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਇਹ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਕਿਹੜੀ ਹੈ, ਵੈਸਟ ਹਲਕੇ ਦੇ ਵਿੱਚ ਵੱਡੀ ਲੀਡ ਕਿਹੜੀ ਉਹਨਾਂ ਨੂੰ ਮਿਲਦੀ ਹੈ ਤੇ ਉਸ ਤੋਂ ਬਾਅਦ ਕਿ ਜਿੱਤਣ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਉਹਨਾਂ ਨੂੰ ਜੋ ਕਬੀਰ ਮਹਾਰਾਜ ਜੀ ਦੀ ਮਹਿਲਾ ਕਮੇਟੀ ਹੈ, ਉਹ ਉਹਨਾਂ ਵੱਲੋਂ ਫੁੱਲ ਵਰਸ਼ਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਮੰਦਰ ਕਮੇਟੀ ਵੱਲੋਂ ਉਹਨਾਂ ਦਾ welcome ਕੀਤਾ ਜਾ ਰਿਹਾ ਹੈ ਤੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਮਹਿੰਦਰ ਭਗਤ ਨੂੰ ਵੱਡੀ ਜਿੱਤ ਕਿਹੜੀ ਹੈ ਉਹ ਮਿਲਦੀ ਨਜ਼ਰ ਆਈ ਹੈ ਤੇ ਉਹਨਾਂ ਦੇ ਨਾਲ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਤੇ ਮਹਿੰਦਰ ਭਗਤ। ਤੁਸੀਂ ਦੇਖ ਰਹੇ ਹੋ ਕੈਂਪ ਦੇ ਲੋਕ ਉਹਨਾਂ ਦਾ welcome ਕੀਤਾ ਜਾ ਰਿਹਾ, ਸਵਾਗਤਮ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਵਿੱਚ ਜਿਮਨੀ ਚੋਣ ਕਿਹੜੀ ਹੈ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੁੰਦੀ ਨਜ਼ਰ ਆ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਫੁੱਲ ਵਰਸ਼ਾ ਕੀਤੀਆਂ ਜਾ ਰਹੀਆਂ। ਉਹਨਾਂ ਦੇ ਮਹਿੰਦਰ ਭਗਤ ਦਾ ਪਰਿਵਾਰ ਵੀ ਇੱਥੇ welcome ਕਰਨ ਲਈ ਪਹੁੰਚਿਆ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਭਾਵੇਂ ਗੱਲ ਕਰੀਏ ਉਹਨਾਂ ਦਾ ਪਰਿਵਾਰ, ਤੁਸੀਂ ਦੇਖ ਰਹੇ ਹੋ ਸਾਰੇ ਬੱਚਿਆਂ ਤੋਂ ਲੈ ਕੇ ਵੀ ਉਹਨਾਂ ਦਾ ਪਰਿਵਾਰ ਕਿਹੜਾ ਇੱਥੇ welcome ਕਰਨ ਲਈ ਮਹਿੰਦਰ ਭਗਤ ਦਾ ਪਹੁੰਚਿਆ। ਕਬੀਰ ਮਹਾਰਾਜ ਜੀ ਦਾ ਆਸ਼ੀਰਵਾਦ ਲਿੱਤਾ ਜਾਏਗਾ। ਆਸ਼ੀਰਵਾਦ ਤੋਂ ਬਾਅਦ ਜੋ ਫਿਰ ਆਪਣੇ ਪਰਿਵਾਰ ਨਾਲ ਮਿਲਣਗੇ, ਫਿਰ ਕੈਂਪ ਦੇ ਲੋਕਾਂ ਦੇ ਨਾਲ ਵੀ ਕਿਹੜੀ ਹੈ ਮੁਲਾਕਾਤ ਕੀਤੀ ਜਾਏਗੀ। ਤੁਸੀਂ ਦੇਖ ਰਹੇ ਹੋ ਲੋਕ ਜਦੋਂ ਰੋਡ ਸ਼ੋਅ ਕੱਢਿਆ ਜਾ ਰਿਹਾ ਸੀ ਤੇ ਲੋਕਾਂ ਵੱਲੋਂ ਉਹਨਾਂ ਦਾ welcome ਕਿਹੜਾ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਪਰਿਵਾਰ ਵੱਲੋਂ ਕਿੰਨੀ ਖੁਸ਼ੀ ਕਿਹੜੀ ਹੈ ਮਨਾਈ ਜਾ ਰਹੀ ਹੈ ਤੇ welcome ਕਿਹੜਾ ਉਹਨਾਂ ਦਾ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਤੁਹਾਨੂੰ ਜਲੰਧਰ ਦੇ ਜਿਮਨੀ ਚੋਣ ਦੀ ਵੈਸਟ ਹਲਕੇ ਤੋਂ ਵੱਡੀ ਲੀਡ ਤੇ ਜੋ ਹੈ ਆਮ ਆਦਮੀ ਪਾਰਟੀ ਨੂੰ ਜਿੱਤ ਮਿਲੀ ਹੈਗੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਹੁਣ ਕਬੀਰ ਮਹਾਰਾਜ ਜੀ ਦਾ ਆਸ਼ੀਰਵਾਦ ਲਿੱਤਾ ਜਾ ਰਿਹਾ, ਜੋ ਵੱਡੀ ਮਾਤਰਾ ਦੇ ਵਿੱਚ ਕਿਹੜੀ ਜਿੱਤ ਮਿਲੀ ਹੈ ਉਸ ਦੇ ਵਿੱਚ ਸੰਬੰਧ ਵਿੱਚ ਹੁਣ ਮਹਿੰਦਰ ਭਗਤ ਵੱਲੋਂ ਸਰਟੀਫਿਕੇਟ ਲੈ ਕੇ ਸਿੱਧਾ ਜੋ ਹੈ ਰੋਡ ਸ਼ੋਅ ਕਰਦੇ ਹੋਏ ਜੋ ਹੈ ਆਸ਼ੀਰਵਾਦ ਲੈਣ ਲਈ ਪਹੁੰਚੇ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ ਲੋਕਾਂ ਦੇ ਵਿੱਚ ਉਤਸ਼ਾਹ।
ਸਾਰਿਆਂ ਨੂੰ ਬੇਨਤੀ ਹੈ ਕਿ ਜੀ ਬੈਠਣ ਦੀ ਕਿਰਪਾਲਤਾ ਕਰੋ। ਚੇਤਨ ਭਗਤ ਜੀ ਨੂੰ ਮੇਰੀ ਬੇਨਤੀ ਹੈ, ਬੇਨਤੀ ਹੈ ਬੜੇ ਪਿਆਰ ਦੇ ਨਾਲ ਬਿਠਾ ਲਓ, ਕਿਰਪਾਲਤਾ ਪੂਰਵਕ ਸਾਰੇ ਬੈਠ ਜਾਓ ਜੀ।
ਰਾਹੁਲ,
ਸਭ ਨੂੰ ਬੇਨਤੀ ਹੈ ਕਿ ਜੀ ਬੈਠਣ ਦੀ ਕਿਰਪਾਲਤਾ ਕਰੋ ਦਰਬਾਰ ਦੇ ਵਿੱਚ।
ਰਾਹੁਲ, ਮਹਿੰਦਰ ਭਗਤ ਆਪਣੇ ਪਰਿਵਾਰ ਦੇ ਨਾਲ ਔਰ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਦੇ ਨਾਲ ਕਿਹੜਾ ਕਬੀਰ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚ ਰਹੇ ਨੇ। ਤੁਸੀਂ ਦੇਖੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਭਾਰਗੋ ਕੈਂਪ ਦੀਆਂ, ਕਿੱਥੇ ਕਬੀਰ ਮੰਦਿਰ ਦੇ ਵਿੱਚ ਮਹਿੰਦਰ ਭਗਤ ਵੱਲੋਂ ਉਹਨਾਂ ਦਾ ਜੋ ਮਹਾਰਾਜ ਜੀ ਦਾ ਆਸ਼ੀਰਵਾਦ ਲਿੱਤਾ ਜਾ ਰਿਹਾ। ਤਸਵੀਰਾਂ ਦੇਖ ਰਹੇ ਹੋ, ਮੰਦਿਰ ਕਮੇਟੀ ਵੱਲੋਂ ਸਵਾਗਤਮ ਕੀਤਾ ਗਿਆ, welcome ਕੀਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਵੈਸਟ ਹਲਕੇ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਵੱਡੀ ਮਾਤਰਾ ਦੇ ਵਿੱਚ ਕਿਹੜੀ ਹੈ ਮਹਿੰਦਰ ਭਗਤ ਜਿੱਤ ਲੈ ਕੇ ਉਹਨਾਂ ਦੇ ਵਿੱਚ ਭਾਰਗੋ ਕੈਂਪ ਦੇ ਵਿੱਚ ਲੋਕਾਂ ਦੇ ਵਿੱਚ ਪਹੁੰਚੇ ਨੇ। ਤੁਸੀਂ ਦੇਖ ਰਹੇ ਹੋ ਕਬੀਰ ਮਹਾਰਾਜ ਜੀ ਦੇ ਪਹਿਲਾਂ ਆਸ਼ੀਰਵਾਦ ਲਿੱਤਾ ਗਿਆ, ਫਿਰ ਉਸ ਤੋਂ ਬਾਅਦ ਆਪਣੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਜਾਏਗੀ। ਜੋ ਭਗਤ ਚੁੰਨੀ ਲਾਲ ਜੀ ਨਾਲ ਉਹਨਾਂ ਦਾ ਜੋ ਹੈ ਉਹਨਾਂ ਨਾਲ ਮੁਲਾਕਾਤ ਕੀਤੀ ਜਾਏਗੀ, ਉਹਨਾਂ ਦਾ ਆਸ਼ੀਰਵਾਦ ਲਿੱਤਾ ਜਾਏਗਾ। ਤੁਸੀਂ ਦੇਖ ਰਹੇ ਹੋ ਕੈਬਨਿਟ ਮੰਤਰੀ ਵੀ ਜੋ ਹੈ ਇੱਥੇ ਪਹੁੰਚ ਚੁੱਕੇ ਨੇ, ਨਕੋਦਰ ਦੇ ਵਿਧਾਇਕ ਵੀ ਇੱਥੇ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜੋ ਆ ਰੋਡ ਸ਼ੋਅ ਕੱਢਿਆ ਗਿਆ। ਰੋਡ ਸ਼ੋਅ ਤੋਂ ਬਾਅਦ ਹੁਣ ਕਬੀਰ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਲਈ ਇੱਥੇ ਪਹੁੰਚੇ ਨੇ।
Mohinder Bhagat ਜੀ ਹੈ ਜੋ ਅੱਜ ਵੱਡੀ ਮਾਤਰਾ ਦੇ ਵਿੱਚ ਕਿਹੜੀ ਹੈ ਜਿੱਤ ਲਿੱਤੀ ਹੈਗੀ ਹੈ ਤੇ ਹੁਣ ਰੋਡ ਸ਼ੋਅ ਤੋਂ ਬਾਅਦ ਜੋ ਹੈ ਕਬੀਰ ਮਹਾਰਾਜ ਜੀ ਦਾ ਮੱਥਾ ਟੇਕਿਆ ਗਿਆ। ਅੱਜ ਰੋਡ ਸ਼ੋਅ ਤੋਂ ਬਾਅਦ ਭਾਰਗੋ ਕੈਂਪ ਦੇ ਲੋਕਾਂ ਨੇ ਤੁਸੀਂ ਮਿਲੇ ਹੋ, ਲੋਕਾਂ ਵੱਲੋਂ ਬੜਾ ਵੱਡਾ ਕਿਹੜਾ welcome ਤੁਹਾਡਾ ਕੀਤਾ ਗਿਆ।
ਸੋ ਗੁਰੂ ਘਰ ਚ ਆ ਕੇ ਬਹੁਤ ਮਨ ਨੂੰ ਸ਼ਾਂਤੀ ਮਿਲੀ ਹੈ। ਜਦੋਂ ਵੀ ਕੋਈ ਅੱਛਾ ਕੰਮ ਕਰੀਏ, ਗੁਰੂ ਘਰ ਦਾ ਆਸ਼ੀਰਵਾਦ ਲੈ ਕੇ ਜਾਣਾ ਚਾਹੀਦਾ ਹੈ। ਅਗਰ ਕੋਈ ਵੀ ਪਰਿਵਾਰ 'ਚ ਔਰ ਸਮਾਜ 'ਚ ਖੁਸ਼ੀ ਆਉਂਦੀ ਹੈ ਤੇ ਉਹ ਗੁਰੂ ਘਰ 'ਚ ਆ ਕੇ ਮਨਾਉਣੀ ਚਾਹੀਦੀ ਹੈ। ਸੋ ਅਸੀਂ ਸਾਰੀਆਂ ਸੰਗਤਾਂ 'ਤੇ ਲੈ ਕੇ, ਸਾਰੇ ਕਾਰਜਕਰਤਾ, ਸਾਰੇ ਵਲੰਟੀਅਰ ਸਾਹਿਬਾਨ ਅਸੀਂ ਆਏ ਹਾਂ। ਸੋ ਬਹੁਤ ਅੱਛਾ ਲੱਗਿਆ, ਗੁਰੂ ਘਰ ਦਾ ਆਸ਼ੀਰਵਾਦ ਲਿਆ। ਸੋ ਸੋ ਮੈਂ ਸਾਰਿਆਂ ਨੂੰ ਇੱਕ ਵਾਰੀ ਫਿਰ ਬਹੁਤ ਮੁਬਾਰਕ ਕਰਨਾ ਬਾਅਦ ਦਿੰਦਾ, ਧੰਨਵਾਦ ਕਰਨਾ ਜਿਨ੍ਹਾਂ ਨੇ ਸਹਿਯੋਗ ਦਿੱਤਾ।
ਕੈਂਪ ਦੇ ਪ- ਪ- ਭਗਤ ਜੀ ਗੱਲ ਕਰੀਏ ਕੈਂਪ ਦੇ, ਕਿਤੋਂ ਕੈਂਪ ਦੇ ਵਿੱਚ ਤੁਸੀਂ ਐਂਟਰੀ ਕਰਦੇ ਹੋ, ਲੋਕਾਂ ਵੱਲੋਂ ਫੁੱਲਾਂ ਦੀਆਂ ਵਰਸ਼ਾ, ਸੋ welcome ਕਿਹੜਾ ਬੜੀ ਧੂਮਧਾਮ ਨਾਲ ਤੁਹਾਡਾ ਕੀਤਾ ਜਾਂਦਾ।
ਇਹ ਪਿਆਰ ਉਹਨਾਂ ਦਾ, ਮੈਂ ਉਹਨਾਂ ਦਾ ਬਹੁਤ ਰਿਣੀ ਹਾਂ, ਕਿਉਂਕਿ ਇਹੋ ਹੀ ਹੈ ਕਿ ਪਿਆਰ ਸਾਰੀ ਉਮਰ ਵੰਡਿਆ, ਅੱਜ ਪਿਆਰ ਬਦਲੇ ਪਿਆਰ ਮਿਲ ਰਿਹਾ ਹੈ। ਸੋ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਵੋਟਾਂ ਵੀ ਪਾਈਆਂ ਨੇ, ਸਹਿਯੋਗ ਵੀ ਕੀਤਾ ਹੈਗਾ ਹਮੇਸ਼ਾ। ਇਸ ਵਾਰ ਜੋ ਜਿੱਤ ਹੋਈ, ਬਹੁਤ ਵੱਡੀ ਜਿੱਤ ਹੋਈ ਹੈਗੀ ਹੈ। ਸੋ ਮੈਂ ਵਾਅਦਾ ਕਰਦਾ ਹਾਂ ਕਿ ਅਸੀਂ ਮੈਂ ਜਨਤਾ ਦੀ ਸੇਵਾ ਕਰਾਂਗਾ।
ਲੋਕਾਂ ਦੇ ਵਿੱਚ ਵਿਚਰੇ ਹੋ, ਲੋਕਾਂ ਨੇ ਕਿਹਾ ਕਿ ਤੁਹਾਨੂੰ ਐਮਐਲਏ ਬਣਾ ਦਿੱਤਾ ਜਾਏਗਾ, ਹੁਣ ਤੇ ਐਮਐਲਏ ਬਣ ਚੁੱਕੇ ਹੋ, ਕੀ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਹੋਣਗੇ ਤੁਸੀਂ ਵੈਸਟ ਹਲਕੇ ਦੇ?
ਮੈਂ ਇਹਨਾਂ ਦੇ ਸਾਰੇ ਕੰਮ, ਚਾਹੇ sewerage, water supply, street light, ਹੋਰ ਵੀ ਜਿਹੜੇ ਕੰਮ ਸਰਕਾਰੀ, ਪੈਨਸ਼ਨ ਹੈਗੀਆਂ ਦੀਆਂ, ਆਯੁਸ਼ਮਾਨ ਕਾਰਡ, ਜਿੰਨੇ ਸਰਕਾਰੀ ਕੰਮ ਨੇ, ਮੈਂ ਕੈਂਪ ਲਗਾ ਕੇ ਪਹਿਲ ਦੇ ਆਧਾਰ ਤੇ ਇਹਨਾਂ ਦੇ ਸਾਰੀਆਂ ਜੋ ਉਮੀਦਾਂ ਨੇ ਉਹਨਾਂ ਨੂੰ ਪੂਰਾ ਉਤਰਾਂਗਾ।
ਸਭ ਤੋਂ ਜ਼ਿਆਦਾ ਲੋਕਾਂ ਦੀਆਂ ਵੈਸਟ ਹਲਕੇ ਦੀਆਂ ਮੁਸ਼ਕਲਾਂ, ਸੀਵਰੇਜ ਦੀਆਂ ਸਭ ਤੋਂ ਜ਼ਿਆਦਾ ਮੁਸ਼ਕਲਾਂ ਕਿਹੜੀਆਂ ਵੈਸਟ ਹਲਕੇ ਦੇ ਵਿੱਚ?
ਬਿਲਕੁਲ ਬਿਲਕੁਲ, ਇਹੋ ਪਹਿਲਾਂ ਹਟਾਵਾਂਗੇ ਨਾ।
ਵੱਡੀ ਵੱਡੀ ਮਾਤਰਾ ਦੇ ਵਿੱਚ ਕਿਹੜੇ ਵੈਸਟ ਹਲਕੇ ਦੇ ਲੋਕਾਂ ਨੇ ਜਿਤਾਇਆ ਹੈਗਾ ਜੀ।
ਜੇ ਮਹਿਮਾਨ ਆਏ ਨੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਗਈ ਹੈ Mohinder Bhagat ਜੀ ਦੇ ਨਾਲ, ਜੋ ਹੈ ਜਿੱਤਣ ਤੋਂ ਬਾਅਦ ਉਹ ਆਪਣਾ ਰੋਡ ਸ਼ੋਅ ਕਰਦੇ ਹੋਏ ਕਬੀਰ ਮਹਾਰਾਜ ਜੀ ਦਾ ਆਸ਼ੀਰਵਾਦ ਜਿਹੜਾ ਲਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਹੁਣ ਜੋ ਵੈਸਟ ਹਲਕੇ ਨਾਲ ਲੋਕਾਂ ਨਾਲ ਵਾਅਦਾ ਕੀਤਾ ਸੀ, ਉਹ ਜਲਦੀ ਕਿਹੜਾ ਵਾਅਦਾ ਉਹ ਪੂਰਾ ਕੀਤਾ ਜਾਏਗਾ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।
Mohinder Bhagat ਜਿੱਤਣ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਭਾਰਗੋ ਕੈਂਪ ਦੇ ਲੋਕਾਂ ਵੱਲੋਂ ਕਿੱਦਾਂ ਉਹਨਾਂ ਦਾ ਕਿਹੜਾ welcome ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਆਮ ਆਦਮੀ ਪਾਰਟੀ ਦੇ ਵਰਕ ਵਰਕਰਾਂ ਵੱਲੋਂ ਕਿਹੜਾ ਜਸ਼ਨ ਮਨਾਇਆ ਜਾ ਰਿਹਾ। ਹੁਣ ਦੱਸਿਆ ਜਾ ਰਿਹਾ ਪਹਿਲੇ ਮਹਿੰਦਰ ਭਗਤ ਜੋ ਸਰਟੀਫਿਕੇਟ ਲੈ ਕੇ ਹੁਣ ਜੋ ਹੈ ਕਬੀਰ ਮੰਦਿਰ 'ਚ ਜਾ ਕੇ ਕਬੀਰ ਮਹਾਰਾਜ ਜੀ ਦਾ ਆਸ਼ੀਰਵਾਦ ਲਿੱਤਾ ਜਾਏਗਾ। ਤੁਸੀਂ ਦੇਖ ਰਹੇ ਹੋ ਜੋ ਹੈ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜੋ ਮਹਿੰਦਰ ਭਗਤ ਵੱਡੀ ਮਾਤਰਾ ਦੇ ਵਿੱਚ ਜਿੱਤ ਜਿਹੜੀ ਆ ਉਹਨਾਂ ਨੂੰ ਮਿਲੀ ਹੈ। ਆਮ ਆਦਮੀ ਪਾਰਟੀ ਦੇ ਵੈਸਟ ਹਲਕੇ ਦੇ ਲੋਕਾਂ ਨੇ ਜੋ ਉਹਨਾਂ ਨੂੰ ਵੱਡਾ ਕਿਹੜੀ ਜਿੱਤ ਦਿੱਤੀ ਹੈ। ਤੁਸੀਂ ਦੇਖ ਰਹੇ ਹੋ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਜਸ਼ਨ ਮਨਾਏ ਜਾ ਰਹੇ ਨੇ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਰੋਡ ਸ਼ੋਅ ਕੱਢਿਆ ਜਾ ਰਿਹਾ ਜਿੱਤਣ ਤੋਂ ਬਾਅਦ। ਤੁਸੀਂ ਉਹਨਾਂ ਦੇ ਵਰਕਰ ਦੇਖ ਰਹੇ ਹੋ, ਕੈਬਨਿਟ ਮੰਤਰੀ ਅਮਨ ਅਰੋੜਾ ਜੀ ਤੇ ਮਹਿੰਦਰ ਭਗਤ ਜੋ ਐਮਐਲਏ ਵੈਸਟ ਦੇ ਉਹਨਾਂ ਦੇ ਬੇਟੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਵਿੱਚ ਦੋ ਇੱਕੋ ਗੱਡੀ ਦੇ ਵਿੱਚ ਦੋਨੋਂ ਬੇਟੇ ਨਜ਼ਰ ਆਉਂਦੇ ਪਏ। ਤੁਸੀਂ ਦੇਖ ਰਹੇ ਹੋ ਇੱਕੋ ਗੱਡੀ ਦੇ ਵਿੱਚ ਦੋਨੋਂ ਭਰਾ ਇਕੱਠੇ ਨਜ਼ਰ ਆ ਰਹੇ ਨੇ। ਤੁਸੀਂ ਜਿੱਤਣ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਤਸਵੀਰਾਂ, ਮਹਿੰਦਰ ਭਗਤ ਲੋਕ ਉਹਨਾਂ ਦਾ welcome ਕਰ ਰਹੇ ਨੇ, ਸਵਾਗਤਮ ਕਰ ਰਹੇ ਨੇ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਉਹਨਾਂ ਦਾ ਸਵਾਗਤਮ, ਉਹਨਾਂ ਨੂੰ ਲੋਈਆਂ ਪਾ ਕੇ ਜੋ ਉਹਨਾਂ ਦਾ ਸਵਾਗਤਮ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਮਹਿੰਦਰ ਕੈਬਨਿਟ ਮੰਤਰੀ ਅਮਨ ਅਰੋੜਾ ਜੀ, ਉਹਨਾਂ ਨਾਲ ਵਿਧਾਇਕ ਵੈਸਟ ਹਲਕੇ ਦੇ ਮਹਿੰਦਰ ਭਗਤ, ਰਮਨ ਅਰੋੜਾ, ਪਵਨ ਕੁਮਾਰ ਟੀਨੂ ਜੋ ਹੈ ਨਕੋਦਰ ਤੋਂ ਵਿਧਾਇਕ, ਉਹ ਇੱਥੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ। ਇਸ ਤੋਂ ਬਾਅਦ ਰੋਡ ਸ਼ੋਅ ਤੋਂ ਬਾਅਦ ਜੋ ਹੈ ਕਬੀਰ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਲਈ ਇੱਥੇ ਪਹੁੰਚ ਰਹੇ ਨੇ। ਵੱਡੀ ਮਾਤਰਾ ਦੇ ਵਿੱਚ ਕਿਹੜਾ ਰੋਡ ਸ਼ੋਅ ਹੈ, ਵੱਡੀ ਮਾਤਰਾ ਦੇ ਵਿੱਚ ਰੋਡ ਸ਼ੋਅ ਕਿਹੜਾ ਕੱਢਿਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਵੱਡੀ ਮਾਤਰਾ ਦੇ ਵਿੱਚ ਕਿਹੜੀ ਜਿੱਤ ਆਮ ਆਦਮੀ ਪਾਰਟੀ ਨੂੰ ਮਿਲੀ ਹੈ। ਦੱਸਿਆ ਜਾ ਰਿਹਾ ਸੈਂਤੀ ਹਜ਼ਾਰ ਦੇ ਕਰੀਬ ਕਿਹੜੀ ਹੈ ਵੋਟ ਜਿੱਤ ਮਿਲੀ ਹੈ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਇਸ ਬਾਰੇ ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਰਹੇ ਹੋ ਇਹ ਜੋ ਉਹਨਾਂ ਦੇ ਨਾਲ ਅਮਨ ਅਰੋੜਾ ਵਿਧਾਇਕ ਜੋ ਕੈਬਨਿਟ ਮੰਤਰੀ ਹੈ ਤੇ ਉਹਨਾਂ ਦਾ ਮਹਿੰਦਰ ਭਗਤ ਜੋ ਹੈ ਲੋਕ ਐਮਐਲਏ ਸੈਂਟਰ ਤੋਂ ਅਮਨ ਅਰੋੜਾ ਤੇ ਨਕੋਦਰ ਦੇ ਵਿਧਾਇਕ ਤੇ ਹੋਰ ਵੀ ਕਿਹੜੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਲੋਕਾਂ ਦਾ, ਭਾਰਗੋ ਕੈਂਪ ਦੇ ਲੋਕਾਂ ਵੱਲੋਂ ਉਹਨਾਂ ਦਾ welcome ਕੀਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਜਲੰਧਰ ਦੀਆਂ ਦਿਖਾ ਰਿਹਾ। ਜਲੰਧਰ ਦੀ ਜਿਮਨੀ ਚੋਣ ਆਮ ਆਦਮੀ ਪਾਰਟੀ ਦੀ ਕਿਹੜੀ ਸੀਟ ਹੈ ਉਹ ਝੋਲੀ 'ਚ ਪੈ ਚੁੱਕੀ ਹੈ।
ਦੇਖ ਰਹੇ ਹੋ ਆਮ ਆਦਮੀ ਪਾਰਟੀ ਦੇ ਕਿਹੜੀ ਜਿੱਤ ਜਲੰਧਰ ਦੀ ਜਿਮਨੀ ਚੋਣ ਦੀ ਹੋਈ ਹੈ ਤੇ ਤੁਸੀਂ ਦੇਖ ਰਹੇ ਹੋ ਰੋਡ ਸ਼ੋਅ ਕੱਢਿਆ ਜਾ ਰਿਹਾ। Mohinder Bhagat ਜੋ ਹੈ ਪਾਰਕੋ ਕੈਂਪ ਦੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ, ਹੁਣ ਕਬੀਰ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਇਹ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਕਿਹੜੀ ਹੈ, ਪ- ਵੈਸਟ ਹਲਕੇ ਦੇ ਵਿੱਚ ਵੱਡੀ ਲੀਡ ਕਿਹੜੀ ਉਹਨਾਂ ਨੂੰ ਮਿਲਦੀ ਹੈ ਤੇ ਉਸ ਤੋਂ ਬਾਅਦ ਕਿ ਜਿੱਤਣ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਉਹਨਾਂ ਨੂੰ ਜੋ ਅਹ, ਕਬੀਰ ਮਹਾਰਾਜ ਜੀ ਦੀ ਮਹਿਲਾ ਕਮੇਟੀ ਹੈ, ਉਹ ਉਹਨਾਂ ਵੱਲੋਂ ਫੁੱਲ ਵਰਸ਼ਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਮੰਦਰ ਕਮੇਟੀ ਵੱਲੋਂ ਉਹਨਾਂ ਦਾ welcome ਕੀਤਾ ਜਾ ਰਿਹਾ ਹੈ ਤੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ, Mohinder Bhagat ਨੂੰ ਵੱਡੀ ਜਿੱਤ ਕਿਹੜੀ ਹੈ ਉਹ ਮਿਲਦੀ ਨਜ਼ਰ ਆਈ ਹੈ ਤੇ ਉਹਨਾਂ ਦੇ ਨਾਲ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਤੇ Mohinder Bhagat. ਤੁਸੀਂ ਦੇਖ ਰਹੇ ਹੋ ਕੈਂਪ ਦੇ ਲੋਕ ਉਹਨਾਂ ਦਾ welcome ਕੀਤਾ ਜਾ ਰਿਹਾ, ਸਵਾਗਤਮ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਲੰਧਰ ਦੇ ਵਿੱਚ ਜਿਮਨੀ ਚੋਣ ਕਿਹੜੀ ਹੈ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੁੰਦੀ ਨਜ਼ਰ ਆ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਫੁੱਲ ਵਰਸ਼ਾ ਕੀਤੀਆਂ ਜਾ ਰਹੀਆਂ। ਉਹਨਾਂ ਦੇ Mohinder Bhagat ਦਾ ਪਰਿਵਾਰ ਵੀ ਇੱਥੇ welcome ਕਰਨ ਲਈ ਪਹੁੰਚਿਆ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਭਾਵੇਂ ਗੱਲ ਕਰੀਏ ਉਹਨਾਂ ਦਾ ਪਰਿਵਾਰ, ਤੁਸੀਂ ਦੇਖ ਰਹੇ ਹੋ ਸਾਰੇ ਬੱਚਿਆਂ ਤੋਂ ਲੈ ਕੇ ਵੀ ਉਹਨਾਂ ਦਾ ਪਰਿਵਾਰ ਕਿਹੜਾ ਇੱਥੇ welcome ਕਰਨ ਲਈ Mohinder Bhagat ਦਾ ਪਹੁੰਚਿਆ। ਕਬੀਰ ਮਹਾਰਾਜ ਜੀ ਦਾ ਆਸ਼ੀਰਵਾਦ ਲਿੱਤਾ ਜਾਏਗਾ, ਆਸ਼ੀਰਵਾਦ ਤੋਂ ਬਾਅਦ ਜੋ ਅ, ਫਿਰ ਆਪਣੇ ਪਰਿਵਾਰ ਨਾਲ ਮਿਲਣਗੇ, ਫਿਰ ਪ- ਕੈਂਪ ਦੇ ਲੋਕਾਂ ਦੇ ਨਾਲ ਵੀ ਕਿਹੜੀ ਹੈ ਮੁਲਾਕਾਤ ਕੀਤੀ ਜਾਏਗੀ। ਤੁਸੀਂ ਦੇਖ ਰਹੇ ਹੋ ਲੋਕ ਜਦੋਂ ਰੋਡ ਸ਼ੋਅ ਕੱਢਿਆ ਜਾ ਰਿਹਾ ਸੀ ਤੇ ਲੋਕਾਂ ਵੱਲੋਂ ਉਹਨਾਂ ਦਾ welcome ਕਿਹੜਾ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਪਰਿਵਾਰ ਵੱਲੋਂ ਕਿੰਨੀ ਖੁਸ਼ੀ ਕਿਹੜੀ ਹੈ ਮਨਾਈ ਜਾ ਰਹੀ ਹੈ।